ਹਾਂਜੀ ਦੋਸਤੋ, ਆਪਾਂ ਤੁਹਾਡੇ PB60 Wale ਤੇ ਅੱਜ ਜਾ ਰਹੇ ਹਾਂ ਭੋਰਾ ਸਾਹਿਬ 'ਚ। ਭੋਰਾ ਸਾਹਿਬ ਦੇ ਬਾਰੇ ਸਾਰੀ ਜਾਣਕਾਰੀ ਆਪਾਂ ਵੀਡੀਓ ਦੇ ਰੂਪ 'ਚ ਤੁਹਾਨੂੰ ਦੇਵਾਂਗੇ। ਭੋਰਾ ਸਾਹਿਬ ਬਾਰੇ ਸਾਰੀ ਜਾਣਕਾਰੀ ਤੇ ਇਤਿਹਾਸਕ ਪੱਖ ਬਾਰੇ ਕੋਸ਼ਿਸ਼ ਕਰਾਂਗੇ। ਉਹਨਾਂ ਦੇ ਪਰਿਵਾਰਕ ਮੈਂਬਰ ਜੋ ਵੀ ਸੇਵਾ ਸੰਭਾਲ ਕਰ ਰਹੇ ਨੇ ਭੋਰਾ ਸਾਹਿਬ ਦੀ, ਝਿਰੀ ਬਣੀ ਹੋਈ ਸੌ ਰੁੱਖਾਂ ਵਾਲੀ ਦਿਖਾਈ ਦੋ ਭੋਰਾ ਸਾਹਿਬ ਦੀ ਇਮਾਰਤ ਆ। ਅੱਜ 20 ਅਸੂ ਨੂੰ ਉੱਥੇ ਪੂਰਾ ਅਖੰਡ ਪਾਠ ਦਾ ਭੋਗ ਆ, ਪ੍ਰਕਾਸ਼ ਹੁੰਦੇ ਆ ਜਿਹੜੇ ਆਪਣੇ ਤੇ ਉਹਨਾਂ ਦਾ ਭੋਗ ਪੈਂਦੇ ਆ ਅੱਜ 20 ਅਸੂ ਨੂੰ ਭੋਰਾ ਸਾਹਿਬ ਦੇ ਵਿੱਚ। ਤੇ ਉਹ ਸਾਰੀ ਆਪਾਂ ਜਾਣਕਾਰੀ ਅੱਜ ਤੁਹਾਨੂੰ ਵੀਡੀਓ ਦੇ ਰੂਪ ਵਿੱਚ ਦੇਵਾਂਗੇ। ਤੇ ਸਾਹਮਣੇ ਲੰਬੀ ਰੋਡ ਆ ਗਈ। ਲੰਬੀ ਰੋਡ ਤੋਂ ਗਿੱਦੜਬਾਹੇ ਤੋਂ ਥੋੜਾ ਜਿਹਾ ਅੱਗੇ ਜਾ ਕੇ 3-4 ਕਿਲੋਮੀਟਰ ਆਉਂਦਾ ਆਪਣਾ ਭੋਰਾ ਸਾਹਿਬ। ਤੇ ਸਾਹਮਣੇ ਲਿਖਿਆ ਤੁਹਾਨੂੰ ਦਿਖਾਈ ਦੇ ਰਿਹਾ ਹੋਊਗਾ, ਜੈ ਬਾਬਾ ਸੰਤ ਈਸਰ ਦਾਸ ਜੀ ਭੋਰਾ ਸਾਹਿਬ ਵਾਲੇ ਬੋਰਡ ਲੱਗਿਆ ਹੋਇਆ ਤੇ ਸੰਤ ਈਸਰ ਦਾਸ ਜੀ ਭੋਰਾ ਸਾਹਿਬ ਵਾਲਾ ਦਾ ਆਪਣਾ ਭੋਰਾ ਬਣਿਆ ਹੋਇਆ। ਅੱਗੇ ਤੁਹਾਨੂੰ ਸਾਰੀ ਜਾਣਕਾਰੀ ਆਪਾਂ ਅੰਦਰ ਵੀ ਜਾ ਕੇ ਤੇ ਕੋਸ਼ਿਸ਼ ਕਰਾਂਗੇ ਪਰਿਵਾਰਕ ਮੈਂਬਰਾਂ ਨਾਲ ਜਿਹੜੀ ਸੇਵਾ ਸੰਭਾਲ ਆਪਣੀ ਕਰਦੇ ਆ ਭੋਰਾ ਸਾਹਿਬ ਦੀ, ਤੇ ਉੱਥੇ ਆਪਾਂ ਜਾਣਕਾਰੀ ਦੇ ਕੇ ਉਹਨਾਂ ਤੋਂ ਪੂਰੀ ਲੈ ਕੇ ਇਤਿਹਾਸਕ ਪੱਖ ਬਾਰੇ ਵੀ ਦੱਸਣ ਦੀ ਕੋਸ਼ਿਸ਼ ਕਰਾਂਗੇ ਆਪਾਂ ਭੋਰਾ ਸਾਹਿਬ ਦੀ।
ਲੋ ਜੀ, ਹੁਣ ਆਪਾਂ ਲੰਬੀ ਰੋਡ ਤੋਂ ਭੋਰਾ ਸਾਹਿਬ ਵਾਲੀ ਪਈ ਨੂੰ ਪੈ ਚੁੱਕੇ ਆ। ਇਹ ਭੋਰਾ ਵਾਲੀ ਸਾਹਿਬ ਵਾਲੀ ਪਈ ਥੋੜਾ ਜਿਹਾ ਪਿੱਛੇ ਪਾੜਦੀ ਆ, ਮਤਲਬ ਕਿ ਜਿੱਥੇ ਆਪਣੀ ਤਰਾਏ ਵਾਲੀ ਸੜਕ ਮੁੜਦੀ ਆ ਉਹ ਤੋਂ 200-300 ਮੀਟਰ ਪਿੱਛੇ ਖੱਬੇ ਹੱਥ ਨੂੰ ਪਾੜਦੀ ਆ। ਜਦੋਂ ਆਪਾਂ ਗਿੱਦੜਬਾਹਾ ਤੋਂ ਲੰਬੀ ਕੰਨੀ ਨੂੰ ਜਾਂਦੇ ਆ, ਭੋਰਾ ਸਾਹਿਬ ਵਾਲੀ ਆਪਣੀ ਪਈ ਸੜਕ ਤੋਂ ਪਾੜਦੀ ਆ ਤੇ ਆਪਾਂ ਸਾਹਮਣੇ ਦਿਸਣ ਲੱਗ ਜਾਂਦੇ ਦਰਖਤਾਂ ਵਾਲੀ ਝਿਰੀ ਸੜਕ ਤੋਂ, ਤੇ ਆਪਾਂ ਪਹੁੰਚ ਗਏ ਹਾਂ ਭੋਰਾ ਸਾਹਿਬ ਦੇ ਵਿੱਚ। ਤੇ ਅੱਜ ਉੱਥੇ ਅਖੰਡ ਪਾਠ ਸਾਹਿਬ ਦੇ ਤੇ ਪਾਠਾਂ ਦੇ ਭੋਗ ਪਏ ਸੀ। 20 ਅੱਸੂ ਨੂੰ ਆਏ ਸਾਲ ਪੈਂਦੇ ਨੇ, ਤੇ ਇਸੇ ਮਹੀਨੇ ਦੀ 20 ਅੱਸੂ ਤਰੀਕ ਨੂੰ, ਚਾਹੇ ਤਰੀਕ ਕੋਈ ਮਰਜ਼ੀ ਹੋਵੇ ਦੂਜੀ, 20 ਅੱਸੂ ਵਾਲੇ ਦਿਨ ਤੇ ਇਸੇ ਮਹੀਨੇ ਦੇ ਉੱਤੇ ਭੋਗ ਪੈਣੇ ਹੁੰਦੇ ਆ। ਦੂਜੀ ਤਰੀਕ ਕਿਹੜੀ ਮਰਜ਼ੀ ਹੋਵੇ, ਉਹਦਾ ਕੋਈ ਚੱਕਰ ਨਹੀਂ ਹੁੰਦਾ। ਤੇ ਦਿਖਾਵਾਂਗੇ ਤੁਹਾਨੂੰ ਅੱਜ ਬਾਜ਼ਾਰ ਵੀ ਦੇਖ ਸਕਦੇ ਤੁਸੀਂ, ਪੂਰੇ ਵਧੀਆ ਲੱਗੇ ਹੋਏ ਆ ਬਾਜ਼ਾਰ ਵੀ। ਤੇ ਇੱਧਰ ਆਪਣਾ ਸਾਹਮਣੇ ਲੰਗਰ ਚੱਲ ਰਿਹਾ ਪੂਰੀਆਂ ਛੋਲਿਆਂ ਦਾ, ਤੇ ਖੀਰ ਵੀ ਆ ਤੇ ਜਲੇਬੀਆਂ ਵੀ ਆ। ਲੰਗਰ ਆਪਣੇ ਅਖੰਡ ਪਾਠ ਸਾਹਿਬ ਦੇ ਭੋਗ ਪਏ ਸੀ। ਸਾਰੀ ਜਾਣਕਾਰੀ ਆਪਾਂ ਦੇਵਾਂਗੇ ਅੱਜ ਤੁਹਾਨੂੰ ਭੋਰਾ ਸਾਹਿਬ ਬਾਰੇ। ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਭੋਰਾ ਸਾਹਿਬ ਦੇ ਵਿੱਚ ਤੇ ਜਾਣਕਾਰੀ ਦੇਵਾਂਗੇ ਤੁਹਾਨੂੰ ਪੂਰੀ। ਤੇ ਛਪੜੀ ਆਪਣੇ ਅੰਦਰ ਪਹੁੰਚ ਚੁੱਕੇ ਆਪਾਂ। ਤੇ ਮੱਖਣ ਜੀ ਬੈਠੇ ਬਾਈ ਜੀ ਧੂਣਾ ਸਾਹਿਬ ਤੇ, ਉਹਨਾਂ ਜਾਣਕਾਰੀ ਲਵਾਂਗੇ ਆਪਾਂ ਪੂਰੇ ਭੋਰਾ ਸਾਹਿਬ ਦੀ। ਤੇ ਮੱਥਾ ਵਗੈਰਾ ਟੇਕ ਲਗੇ ਆਪਾਂ ਤੇ ਫਿਰ ਕਰਦੇ ਹਾਂ ਗੱਲਬਾਤ ਬਾਈ ਹੋਰਾਂ ਨਾਲ।
ਤੇ ਜਾਣਕਾਰੀ ਦੇਵਾਂਗੇ ਤੁਹਾਨੂੰ। ਵਲੌਗ ਦੇ ਅੰਤ ਤੱਕ ਬਣੇ ਰਹੋ ਨਾਲ ਆਪਣੇ।
ਹਾਂਜੀ ਦੋਸਤੋ, ਆਪਾਂ ਤੁਹਾਡੇ PB60 Wale page ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਭੋਰਾ ਸਾਹਿਬ ਵਿੱਚ ਆਏ ਆ। ਇੱਥੇ ਆਏ ਸਾਲ 20 ਅੱਸੂ ਨੂੰ ਆਪਣਾ ਅਖੰਡ ਪਾਠ ਸਾਹਿਬ ਦੇ ਭੋਗ ਦਾ ਆਪਣਾ ਪੈਂਦੇ ਨੇ। ਇਹਦੇ ਕੀ ਇਤਿਹਾਸਕ ਮਹੱਤਤਾ ਆਪਣੇ ਭੋਰਾ ਸਾਹਿਬ ਦੀ, ਇਹ ਆਪਣਾ ਬਾਈ ਆਪਣੇ ਮੱਖਣ ਸਿੰਘ ਨੰਦੀਵਾਲ ਆਪਣੇ ਮੁੱਖ ਸੇਵਾਦਾਰ, ਇੱਥੋਂ ਸਾਰਾ ਕਰਤਾ ਧਰਤਾ, ਇਹਨਾਂ ਦਾ ਪਰਿਵਾਰ ਇੱਥੇ ਸੇਵਾ ਕਰਦਾ ਆ ਰਿਹਾ ਪਿਛਲੇ ਕਾਫੀ ਟਾਈਮ ਤੋਂ, ਮਤਲਬ ਕਿ ਭੋਰਾ ਸਾਹਿਬ ਦੀ। ਇਹਨਾਂ ਤੋਂ ਆਪਾਂ ਇਤਿਹਾਸਕ ਪੱਖ ਬਾਰੇ, ਕੀ ਇਤਿਹਾਸਕ ਪੱਖ ਆ ਆਪਣੇ ਭੋਰਾ ਸਾਹਿਬ ਦਾ, ਇਹਦੀ ਜਾਣਕਾਰੀ ਆਪਾਂ ਇੱਥੋਂ ਲਵਾਂਗੇ, ਤੁਹਾਨੂੰ ਦੇਣ ਦੀ ਪੂਰੀ ਕੋਸ਼ਿਸ਼ ਕਰਿਓ। ਵੀਡੀਓ ਦੇ ਨਾਲ ਅੰਤ ਤੱਕ ਜਰੂਰ ਜੁੜੇ ਰਹੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਵੱਧ ਤੋਂ ਵੱਧ ਸੰਗਤ ਨੂੰ ਆਪਣੇ ਭੋਰਾ ਸਾਹਿਬ ਦੀ ਮਹੱਤਤਾ ਦੇ ਬਾਰੇ ਤੇ ਇੱਥੇ ਕਿਵੇਂ ਸੁੱਖਾਂ ਪੂਰੀਆਂ ਹੁੰਦੀਆਂ ਤੇ ਕਿਵੇਂ ਇੱਥੇ ਛਪੜੀ ਦੇ ਵਿੱਚ ਨਹਾਉਣ ਨਾਲ ਆਪਣੇ ਚਮੜੀ ਰੋਗ ਠੀਕ ਹੁੰਦੇ ਆ, ਇਹ ਸਾਰੀ ਜਾਣਕਾਰੀ ਆਪਾਂ ਬਾਈ ਜੀ ਮੱਖਣ ਜੀ ਨੰਦੀਵਾਲ ਜੀ ਇਹਨਾਂ ਤੋਂ ਆਪਾਂ ਲਵਾਂਗੇ ਤੇ ਵੀਡੀਓ ਨਾਲ ਜਰੂਰ ਅੰਤ ਤੱਕ ਜੁੜੇ ਰਹੋ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸਾਰੇ ਠੀਕ ਠਾਕ ਬਾਈ ਜੀ?
ਹਾਂਜੀ, ਠੀਕ ਹੈ ਜੀ।
ਤੇ ਆਪਾਂ ਨੂੰ ਤੁਹਾਡੇ ਕੋਲੇ ਆਏ ਆਪਾਂ ਭੋਰਾ ਸਾਹਿਬ ਦੇ ਵਿੱਚ, ਇਹਦੇ ਇਤਿਹਾਸਕ ਪੱਖ ਬਾਰੇ ਜਾਂ ਜਾਣਕਾਰੀ ਸਾਨੂੰ ਜ਼ਰੂਰ ਦਿਓ ਜੀ। ਆਪਣਾ ਕੀ ਮਹੱਤਤਾ ਜਿਹੜਾ ਆਪਣਾ ਆਏ ਸਾਲ 20 ਅੱਸੂ ਨੂੰ ਇੱਥੇ ਅਖੰਡ ਪਾਠ ਸਾਹਿਬ ਦੇ ਭੋਗ ਦਾ ਪ੍ਰਕਾਸ਼ ਹੁੰਦੇ ਆ, ਸਾਨੂੰ ਸਾਰੀ ਜਾਣਕਾਰੀ ਮਤਲਬ ਕਿ ਆਪਣੇ ਦਰਸ਼ਕਾਂ ਨੂੰ ਦਿਓ ਆਪਣੇ ਭੋਰਾ ਸਾਹਿਬ ਬਾਰੇ।
ਇਹ ਸੰਤ ਬਾਬਾ ਈਸਰਦਾਸ ਜੀ ਹੈ ਜੀ।
ਹਾਂਜੀ।
ਇਹ ਬਹੁਤ ਪੁਰਾਣੇ, 100 ਸਾਲ ਦੇ। ਇੱਥੇ ਇਹਨਾਂ ਨੇ ਭੋਰਾ ਬਣਾ ਕੇ ਥੱਲੇ ਤਪ ਕੀਤਾ ਸੀ।
ਠੀਕ ਹੈ ਜੀ।
ਤਪ ਕਰਕੇ ਤੇ ਫਿਰ ਸਾਡੇ ਦਾਦਾ ਜੀ ਦੇ ਔਲਾਦ ਨਹੀਂ ਬਚੀ ਸੀ ਪਹਿਲੇ।
ਠੀਕ ਹੈ ਜੀ।
ਤੇ ਕਹਿੰਦੇ, ਬਾਬਾ ਜੀ, ਸਾਡੇ ਔਲਾਦ ਨਹੀਂ ਬਚਦੀ। ਫਿਰ ਇਹਨਾਂ ਦੇ ਬੋਲਾਂ ਤੇ ਸਾਡੇ ਬਜ਼ੁਰਗ ਹੋਏ ਆ।
ਹਾਂਜੀ।
ਸਾਡੇ ਡੈਡੀ ਜੀ ਆ ਬੈਠੇ ਆ ਬਾਹਰ, 100 ਸਾਲ ਦੇ ਨੇੜੇ ਵੀ ਹੋ ਗਏ।
ਠੀਕ ਹੈ ਜੀ।
ਤੇ ਇੱਥੇ ਹਰ ਸਾਲ ਦੀ ਤਰ੍ਹਾਂ ਅਸੀਂ ਭੰਡਾਰਾ ਕਰਦੇ ਹਾਂ ਸੰਤਾਂ ਦੇ ਨਾਂ ਦਾ।
ਠੀਕ ਹੈ ਜੀ।
ਤੇ ਲੰਗਰ ਪਾਣੀ ਛਕਾਇਆ ਜਾਂਦਾ, ਪੂਰੀਆਂ, ਛੋਲੇ, ਖੀਰ, ਜਲੇਬੀਆਂ।
ਠੀਕ ਹੈ ਜੀ।
ਤੇ ਪੂਰਾ ਇੱਥੇ ਹੁੰਦੀ ਹੈ ਸ਼ਰਧਾ।
ਠੀਕ ਹੈ ਜੀ।
ਤੇ ਇੱਥੇ ਇੱਕ ਪਾਣੀ ਆ, ਢਾਬ ਬਣੀ ਹੋਈ ਆ ਬਾਬਾ ਜੀ ਦੀ।
ਢਾਬ, ਹਾਂਜੀ।
ਉੱਥੋਂ ਜੀ ਕੋਈ ਵੀ ਹੋਵੇ ਰੋਗ, ਮੌਕੇ ਹੋਣ, ਕੋਈ ਖੁਰਕ ਹੋਵੇ ਪਿੰਡੇ ਤੇ, ਕੋਈ ਨਿਗਾਹ ਘੱਟ ਹੋਵੇ, ਤਾਂ ਉੱਥੋਂ ਨਹਾ ਕੇ ਤਿੰਨ ਵਾਰੀ ਇਸ਼ਨਾਨ ਕਰਕੇ ਤੇ ਉਹ ਰੋਗ ਟੁੱਟ ਜਾਂਦਾ ਜੀ।
ਹਾਂਜੀ। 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 ਕਿਸੇ ਵੀ ਦਿਨ ਨਹਾ ਸਕਦੇ ਆਪਾਂ?
ਕਿਸੇ ਦਿਨ ਨਹਾ ਸਕਦੇ ਜੀ, ਲਗਾਤਾਰ ਜਾਂ ਤਾਂ 3 ਦਿਨ ਨਹਾ ਲਓ।
ਹਾਂਜੀ।
ਤੇ ਜਾਂ 3 ਹਫ਼ਤੇ ਨਹਾ ਲਓ।
3 ਹਫ਼ਤੇ, ਠੀਕ ਹੈ। 3 ਹਫ਼ਤੇ ਲਗਾਤਾਰ ਜੀ?
ਹਾਂਜੀ, ਲਗਾਤਾਰ।
ਰੋਜ਼?
ਹਾਂਜੀ।
ਰੋਜ਼ ਨਹਾਉਣਾ, ਠੀਕ ਹੈ ਜੀ।
ਜਿਵੇਂ ਅੱਜ ਜਾਂ ਤਾਂ ਐਤਵਾਰ ਨੂੰ, ਫਿਰ ਮੁੜਦੇ ਐਤਵਾਰ, ਫਿਰ ਮੁੜਦੇ ਐਤਵਾਰ।
ਠੀਕ ਹੈ ਜੀ।
ਤੇ ਜਾਂ ਲਗਾਤਾਰ ਹੀ ਅੱਜ, ਸਵੇਰੇ, ਪਰਸੋਂ 3 ਦਿਨ ਨਹਾ ਲਓ।
ਠੀਕ ਹੈ ਜੀ।
ਤੇ ਤੀਜੇ ਦਿਨ ਇੱਕ ਨੂਣ ਦੀ ਥੈਲੀ ਤੇ ਇੱਕ ਵੋਕਰ।
ਹਾਂਜੀ। ਠੀਕ ਹੈ ਜੀ।
ਬਾਬਾ ਜੀ ਦੇ ਚੜ੍ਹਦੀ ਹੈ।
ਇੱਥੇ ਚੜ੍ਹਦੀ ਦਰਬਾਰ ਤੇ।
ਹਾਂਜੀ। ਕਿਸੇ ਵੀ ਤਰ੍ਹਾਂ ਦਾ ਔਲਾਦ ਨਾ ਹੁੰਦੀ ਹੋਵੇ, ਉਹ ਵੀ ਸ਼ਰਧਾ ਪੂਰੀ ਹੁੰਦੀ ਹੈ।
ਹਾਂਜੀ। ਹਰ ਤਰ੍ਹਾਂ ਦੇ ਮਤਲਬ ਕਿ ਸੁੱਖਾਂ ਪੂਰੀਆਂ ਹੁੰਦੀਆਂ ਬਾਬਾ ਜੀ ਦਰਗਾਹ ਤੇ।
ਘਰ ਨਾ ਪੈਂਦਾ ਹੋਵੇ, ਉਹ ਵੀ ਬਾਬਾ ਜੀ ਦੀ ਅਰਦਾਸ ਬੇਨਤੀ ਕਰਕੇ।
ਹਾਂਜੀ, ਹਾਂਜੀ। ਬਾਬਾ ਜੀ ਸੰਤ ਈਸਰ ਦਾਸ ਜੀ ਆਪਣੇ ਭੋਰਾ ਸਾਹਿਬ ਵਾਲੇ। ਠੀਕ।
ਹਾਂਜੀ, ਬਹੁਤ ਪੁਰਾਣੇ ਸੰਤ ਆ ਜੀ।
ਠੀਕ ਹੈ ਜੀ।
ਤੇ ਉਹਨਾਂ ਦੀ ਅਸੀਂ ਸੇਵਾ ਕਰ ਰਹੇ ਹਾਂ।
ਠੀਕ ਹੈ, ਤੁਹਾਡੇ ਪਰਿਵਾਰ ਨੂੰ ਜਿਹੜੀ ਇਹ ਸੇਵਾ ਲੱਗੀ ਸੀਗੀ, ਆਪਣੇ ਸੰਤਾਂ ਵੱਲੋਂ ਲੱਗੀ ਸੀਗੀ, ਜਦੋਂ ਆਪਣੇ ਉਦੋਂ ਔਲਾਦ ਨਹੀਂ ਹੋਈ ਸੀ ਆਪਣੇ ਬਾਬਾ ਜੀ ਕੋਲ।
ਹਾਂਜੀ। ਹਾਂਜੀ।
ਠੀਕ ਹੈ ਜੀ।
ਤੇ ਫਿਰ ਇਹਨਾਂ ਦੇ ਬੋਲਾਂ ਤੇ ਹੋਏ ਆ ਸਾਡੇ।
ਇਹਨਾਂ ਦੇ ਬੋਲਾਂ ਤੇ ਹੋਏ ਸੀਗੇ, ਉਦੋਂ ਉੱਥੋਂ ਅਸੀਂ ਇਹ ਸੇਵਾ ਆਪਣੇ ਬਾਬਾ ਜੀ ਦੀ ਕਰਨ ਲੱਗੇ, ਸ਼ੁਰੂ ਕੀਤੀ ਸੀਗੀ।
ਹਾਂਜੀ, ਤੇ ਮੌਜੂਦਾ ਜਿਉਂਦੇ ਆ ਸਾਡੇ ਡੈਡੀ ਜੀ।
ਹਾਂਜੀ।
ਇਹ ਸੰਤਾਂ ਦੇ ਬੋਲਾਂ ਤੇ ਹੋਏ ਸੀ।
ਠੀਕ ਹੈ ਜੀ। ਜਿਹੜੇ ਆਪਣੇ ਸੰਤ ਸੀਗੇ ਪਹਿਲਾਂ, ਸੰਤ ਸਰਦਾਰ ਜੀ ਜਿਨ੍ਹਾਂ ਦੇ ਬੋਲਾਂ ਤੇ ਹੋਏ, ਪਹਿਲਾਂ ਇੱਥੇ ਉਹ ਤਪ ਕਰਦੇ ਹੁੰਦੇ ਸੀ ਇਸ ਸਥਾਨ ਤੇ?
ਇੱਥੇ ਮਗਰਲੇ ਪਾਸੇ ਭੋਰਾ ਸਾਹਿਬ ਸੀਗਾ ਥੱਲੇ।
ਹਾਂਜੀ, ਹਾਂਜੀ।
ਤੇ ਉਹਦੇ ਵਿੱਚ ਹੀ ਤਪ ਕੀਤਾ ਸੀ ਸੰਤਾਂ।
ਠੀਕ, ਉਹਨਾਂ ਨੇ ਕੀਤਾ ਸੀਗਾ ਜੀ।
ਹਾਂਜੀ।
ਠੀਕ ਹੈ ਜੀ।
ਇਹ ਵਿੱਚੇ ਭਸਮ ਹੋਏ ਆ।
ਠੀਕ ਹੈ ਜੀ।
ਪਹਿਲਾਂ ਤੋਂ ਹੀ। ਹਾਂਜੀ। ਸਾਡੀ ਸੁਰਤ ਤੋਂ ਤਾਂ ਪਹਿਲਾਂ ਦੇ।
ਬਾਬਾ ਜੀ ਹੋਰੀ ਜਿਵੇਂ ਦੱਸਦੇ ਹੋਣਗੇ ਤੁਹਾਨੂੰ,
ਹਾਂਜੀ, ਮਤਲਬ ਜਿਵੇਂ ਦੱਸਦੇ ਸਾਨੂੰ ਇਤਿਹਾਸ, ਉਵੇਂ ਅਸੀਂ ਗਾਂਹ ਦੱਸੀ ਜਾਂਦੇ ਹਾਂ।
ਠੀਕ ਹੈ ਜੀ। ਹਾਂਜੀ ਦਰਸ਼ਕੋ, ਆਪਣੇ ਜ਼ਰੂਰ ਇੱਥੇ ਜਗ੍ਹਾ ਤੇ ਆਪਣੇ ਪਹੁੰਚਿਓ। ਬਹੁਤ ਹੀ ਇਤਿਹਾਸਕ ਆਪਣੇ ਜਗ੍ਹਾ ਬਾਈ ਜੀ ਦੱਸ ਰਹੇ, ਜਿੱਦਾਂ ਬਾਈ ਆਪਣੇ ਦੱਸਿਆ ਬਾਈ ਜੀ ਨੇ ਵੀ ਇਹਨਾਂ ਦੇ ਜਿਹੜੀ ਆਪਣੇ ਬਾਬਾ ਜੀ ਦੇ ਔਲਾਦ ਹੋਈ ਸੀਗਾ, ਇਹ ਇਹਨਾਂ ਦੇ ਹੋਈ ਆਪਣੇ ਇਹ ਬਾਈ ਜੀ ਹੋਰੀ। ਤਾਂ ਇਹ ਸਾਰੇ ਆਪਣੇ ਬਾਬਾ ਜੀ ਸੰਤ ਈਸਰਦਾਸ ਜੀ ਦੇ ਬੋਲਾਂ ਨਾਲ ਮਤਲਬ ਕਿ ਇਹਨਾਂ ਦੇ ਘਰ ਔਲਾਦ ਹੋਈ ਸੀ ਤੇ ਔਲਾਦ ਨਹੀਂ ਹੋ ਰਹੀ ਸੀ। ਤਾਂ ਇਹ ਤਾਂ ਬਹੁਤ ਹੀ ਵਧੀਆ ਸ਼ਰਧਾ ਧਾਰਮਿਕ ਸਥਾਨ ਆ, ਇੱਥੇ ਹਰ ਤਰ੍ਹਾਂ ਸੁੱਖਾਂ ਪੂਰੀਆਂ ਹੁੰਦੀਆਂ। ਜੇ ਕਿਸੇ ਦੇ ਔਲਾਦ ਨਹੀਂ ਹੋ ਰਹੀ ਤਾਂ ਇੱਥੇ ਆ ਕੇ ਸੁੱਖ ਸੁੱਖੋ ਤਾਂ ਜ਼ਰੂਰ ਹਰੇਕ ਦੀ ਪੂਰੀ ਹੁੰਦੀ ਆ। ਤਾਂ ਇਹ ਜਾਣਕਾਰੀ ਦੇਣ ਲਈ ਆਪਾਂ ਇੱਥੇ ਅੱਜ ਵੀਡੀਓ ਬਣਾਉਣ ਲਈ ਆਏ ਸੀਗੇ। ਬਾਕੀ ਆਪਾਂ ਬਾਹਰੋਂ ਸਾਰਾ ਦਿਖਾਉਂਦੇ ਹਾਂ ਤੁਹਾਨੂੰ ਕਿੱਦਾਂ ਸੰਗਤ ਅੱਜ ਇੱਥੇ 20 ਅੱਸੂ ਨੂੰ, ਆਏ ਸਾਲ 20 ਅੱਸੂ ਨੂੰ ਲੱਗਦਾ ਜੀ, ਅਖੰਡ ਪਾਠ ਦਾ ਭੋਗ ਪੈਂਦੇ ਆ।
ਹਾਂਜੀ, 20 ਅੱਸੂ ਪੱਕਾ ਦਿਨ ਆ ਜੀ।
ਪੱਕਾ ਦਿਨ, ਪੱਕਾ ਦਿਨ ਆ ਇਹ। ਆਏ ਸਾਲ 20 ਅੱਸੂ ਨੂੰ ਇੱਥੇ ਅਖੰਡ ਪਾਠ ਦੇ ਜਿਹੜੇ ਭੋਗ ਹੁੰਦੇ ਪੈਂਦੇ ਨੇ, ਪ੍ਰਕਾਸ਼ ਆਪਣੇ ਪਾਠ।
ਤੇ ਸਾਡਾ ਪਰਿਵਾਰ ਜੀ ਨਸ਼ੇ ਤੋਂ ਰਹਿਤ ਆ, ਪੰਜਵੀਂ ਪੀੜ੍ਹੀ ਹੋ ਗਈ।
ਠੀਕ ਹੈ ਜੀ।
ਕੋਈ ਨਸ਼ਾ ਨਹੀਂ ਚੱਲਦਾ।
ਠੀਕ ਹੈ ਜੀ।
ਅਸੀਂ ਹੋਰਾਂ ਨੂੰ ਵੀ ਇਹੀ ਸਿੱਖਿਆ ਦਿੰਦੇ ਹਾਂ, ਹਾਂਜੀ, ਵੀ ਨਸ਼ੇ ਤੋਂ ਬਚੋ।
ਠੀਕ ਹੈ ਜੀ। ਤੇ ਬਾਕੀ ਆਪਾਂ ਬਾਹਰ ਵੀ ਤੁਹਾਨੂੰ ਜਾ ਕੇ ਦਿਖਾਉਂਦੇ ਆ ਵੀ ਕਿੱਦਾਂ ਸੰਗਤ ਆਪਣੀ ਸੇਵਾ ਵੀ ਕਰ ਰਹੀ ਹੈ। ਇੱਧਰ ਪੂਰੀਆਂ ਛੋਲੇ ਦੇ ਲੰਗਰ ਆਪਣਾ ਤੇ ਖੀਰ ਦਾ ਤੇ ਜਲੇਬੀਆਂ ਦਾ ਲੰਗਰ ਚੱਲ ਰਿਹਾ ਬਾਹਰ। ਇੱਧਰ ਬਾਬਾ ਜੀ ਦਾ ਧੂਣਾ ਸਾਹਿਬ ਵੀ ਲੱਗਿਆ ਹੋਇਆ ਤੇ ਸੰਗਤ ਪੂਰੀ ਸ਼ਰਧਾ ਭਾਵਨਾ ਨਾਲ ਆ ਰਹੀ ਹੈ ਇੱਥੇ ਤੇ ਮੱਥਾ ਟੇਕ ਰਹੀ ਹੈ
ਤੇ ਆਪਣੇ। ਸਾਡੇ ਮਾਤਾ ਜੀ ਵੀ ਜਿਉਂਦੇ ਜੀ, ਬੈਠੇ ਸਾਹਮਣੇ।
ਠੀਕ ਹੈ ਜੀ। ਉਧਰ ਮਾਤਾ ਜੀ ਵੀ ਬੈਠੇ ਨੇ ਸਾਹਮਣੇ, ਜਿਹੜੇ ਆਪਣੇ ਬਾਬਾ ਜੀ ਦੇ ਬੋਲਾਂ ਨਾਲ ਜਿਨ੍ਹਾਂ ਕੋਲੇ ਔਲਾਦ ਹੋਈ ਸੀ, ਉਹ ਮਾਤਾ ਜੀ ਆ ਆਪਣੇ ਦੂਜੇ ਸੀਗੇ?
ਦੂਜੇ ਸੀਗੇ।
ਠੀਕ ਹੈ ਜੀ।
ਬਾਹਰ ਬਾਬਾ ਜੀ ਦੀ ਭੈਣ ਵੀ ਬੈਠੀ।
ਠੀਕ ਹੈ।
ਹਾਂਜੀ, ਉਹਨਾਂ ਦੀ ਭੈਣ ਵੀ 100 ਸਾਲ
ਆਪਾਂ ਉਧਰ ਵੀ ਉਹ ਵੀ ਦਿਖਾਵਾਂਗੇ, ਆ ਬਾਬਾ ਜੀ ਵੀ ਦਿਖਾਵਾਂਗੇ ਆਪਾਂ। 100 ਸਾਲ ਤੋਂ ਉੱਪਰ ਉਮਰ ਹੋ ਗਈ ਉਹਨਾਂ ਦੀ।
ਹਾਂਜੀ, ਭੂਆ ਜੀ ਦੀ ਉਮਰ 100 ਸਾਲ ਤੋਂ ਉੱਪਰ ਹੋ ਗਈ, ਉਹ ਵੀ ਮੌਜੂਦ ਹੈ।
ਠੀਕ ਹੈ ਜੀ, ਚਲੋ ਠੀਕ ਆ, ਕੱਢ ਦੇ ਹੈਪੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਇੱਧਰ ਆਪਣੇ ਸੰਗਤ, ਸਾਧ ਸੰਗਤ ਦੇ ਉੱਪਰ ਪੂਰੀ ਸ਼ਰਧਾ ਭਾਵਨਾ। ਪਹਿਲਾਂ ਇੱਥੇ ਆਪਣੇ ਲੰਗਰ ਚੱਲ ਰਿਹਾ ਦੀ ਸੇਵਾ ਚੱਲ ਰਹੀ ਸੀਗੀ ਬਣਾਉਣ ਦੀ, ਭੈਣਾਂ ਆਪਣਾ ਸੇਵਾ ਕਰ ਰਹੀਆਂ ਸੀ। ਹੁਣ ਆਪਣੇ ਇੱਧਰ ਲੰਗਰ ਛਕਣ ਦੀ ਸੇਵਾ ਹੋ ਰਹੀ ਆ ਤੇ ਇੱਧਰ ਉਧਰ ਸਾਹਮਣੇ ਸਾਈਡ ਵੀ ਆਪਣੀਆਂ ਜਲੇਬੀਆਂ ਨਿਕਲ ਰਹੀਆਂ ਆਪਣੇ ਇੱਧਰ ਭੋਰਾ ਸਾਹਿਬ ਦੇ ਵਿੱਚ। ਤੇ ਇੱਧਰ ਆਪਣੇ ਪੂਰੀਆਂ ਦਾ ਲੰਗਰ ਦੀ ਸੇਵਾ ਮਤਲਬ ਕਿ ਚੱਲ ਰਹੀ ਆ ਬਣਾਉਣ ਦੀ ਭੈਣਾਂ ਦੁਆਰਾ। ਤੇ ਉਧਰ ਆਪਣੇ ਹਲਵਾਈ ਜੀ ਆਪਣੇ ਜਲੇਬੀਆਂ ਵੀ ਕੱਢ ਰਹੇ ਨੇ। ਭੋਰਾ ਸਾਹਿਬ ਤੇ ਆਏ ਸਾਲ ਇਹ 20 ਅੱਸੂ ਨੂੰ ਪੂਰਾ ਵਧੀਆ ਤੇ ਇਤਿਹਾਸਕ ਮੇਲਾ ਮਤਲਬ ਕਿ ਇਹ ਲੱਗਦਾ।
ਠੀਕ ਹੈ। ਇਹ ਆਪਣੇ ਪਰਿਵਾਰਕ ਮੈਂਬਰ ਬੈਠੇ ਨੇ ਬਾਈ ਜੀ ਮੱਖਣ ਸਿੰਘ ਦੰਦੇਵਾਲ ਦੇ, ਸਾਰੇ ਆਪਣੇ ਇੱਥੇ ਪਹੁੰਚੇ ਹੋਏ ਨੇ, ਪੂਰੀ ਸੇਵਾ ਕਰਦੇ ਤਨ ਦੇਹੀ ਨਾਲ ਸੇਵਾ ਜਿਹੜੀ ਆਪਣੇ ਭੋਰਾ ਸਾਹਿਬ ਦੇ ਵਿੱਚ ਕੀਤੀ ਜਾਂਦੀ ਹੈ ਇਹਨਾਂ ਵੱਲੋਂ।
ਇਹ ਮੱਖਣ ਜੀ ਦੇ ਆਪਣੇ ਭੂਆ ਜੀ ਨੇ ਤੇ ਜਿਨ੍ਹਾਂ ਨੇ ਸਾਂਭ ਸੰਭਾਲ ਕੀਤੀ ਸੀ ਇਹਨਾਂ ਨੇ ਡੈਡੀ ਦੀ, ਜੋ ਭੂਆ ਸੰਤ ਈਸਰਦਾਸ ਜੀ ਦੇ ਬੋਲਾਂ ਨਾਲ ਹੋਏ ਸੀਗੇ, ਤੇ ਉਹ ਵੀ ਨਾਲ ਪਰਲੇ ਪਾਸੇ ਆਪਣੇ ਬੈਠੇ ਨੇ ਮੰਜੇ ਤੇ। 100 ਸਾਲ ਤੋਂ ਉਮਰ ਉੱਤੇ ਆ ਦੋਵਾਂ ਦੀ, ਭੂਆ ਜੀ ਦੀ ਵੀ ਤੇ ਆਪਣੇ ਬਾਬਾ ਜੀ ਦੀ ਵੀ। ਉਹ ਵੀ ਦਿਖਾਵਾਂਗੇ ਤੁਹਾਨੂੰ, ਨਾਲ ਹੀ ਬੈਠੇ ਮੰਜੇ ਤੇ, ਕਾਫੀ ਬਿਰਧ ਨੇ। ਇਹ ਆਪਣੇ ਬਾਬਾ ਜੀ ਨੇ ਇੱਧਰ ਬੈਠੇ, ਇਹਨਾਂ ਦੀ ਉਮਰ 100 ਸਾਲ ਤੋਂ ਉੱਪਰ ਆ, ਸੰਤਾਂ ਦੇ ਬੋਲਾਂ ਨਾਲ ਹੋਏ ਸੀਗੇ। ਬਾਬਾ ਜੀ ਇੱਧਰ ਮੰਜੇ ਤੇ ਬੈਠੇ ਨੇ, ਬੋਲਦੇ ਘੱਟ ਆ, ਕਾਫੀ ਬਿਰਧ ਹੋ ਚੁੱਕੇ ਨੇ ਬਾਬਾ ਜੀ। ਭੂਆ ਜੀ ਨਾਲ ਗੱਲਬਾਤ ਕਰਾਵਾਂ ਤੁਹਾਡੀ।
ਮਰ ਗਏ ਸੀ ਭੂਆ?
ਛੇ ਸੱਤ।
ਅੱਛਾ, ਉਹ ਕਿਵੇਂ ਮਰ ਗਏ?
ਰੱਬ ਦੀ ਆਈ।
ਅੱਛਾ।
ਬਸ ਜਦੋਂ ਹੋ ਜਾਂਦਾ 6-7 ਮਹੀਨਿਆਂ ਦਾ।
ਅੱਛਾ।
ਉਦੋਂ ਰੱਬ ਲੈ ਜਾਂਦਾ।
ਅੱਛਾ। ਤੇ ਫਿਰ ਇਹ ਹੋਇਆ ਉਹਦੇ ਬੋਲਾਂ ਤੇ?
ਹਾਂ।
ਠੀਕ ਹੈ। ਭੂਆ ਜੀ ਨੇ ਪਾਲਿਆ? ਤੂੰ ਪਾਲਿਆ ਭੂਆ?
ਮੈਂ ਪਾਲਿਆ।
ਅੱਛਾ, ਗੋਦੀ ਚੱਕ ਕੇ?
ਗੋਦੀ ਚੱਕ ਕੇ, ਕਿਸੇ ਨੂੰ ਫੜਾਉਂਦੀ ਨਹੀਂ ਸੀ।
ਅੱਛਾ, ਠੀਕ ਹੈ।
ਘਰਾਂ ਦੀਆਂ ਆਖਦੀਆਂ, ਕੁੜੇ ਥੱਕ ਜਾਏਂਗੀ।
ਅੱਛਾ।
ਮੈਂ ਆਖਦੀ, ਮੈਂ ਨਹੀਂ ਥੱਕਦੀ।
ਅੱਛਾ।
ਮੈਂ ਪਾਲਿਆ।
ਅੱਛਾ, ਤੇ ਕਿਸੇ ਨੂੰ ਕਿਉਂ ਨਹੀਂ ਫੜਾਉਂਦੀ ਸੀ?
ਕਿਸੇ ਨੂੰ ਫੜਾਉਂਦੀ ਨਹੀਂ ਸੀਗੀ।
ਕਾਹਤੋਂ?
ਐਵੇਂ ਡਰਦੀ ਘਰਾਂ ਦੀਆਂ ਤੋਂ।
ਅੱਛਾ, ਠੀਕ ਹੈ।
ਹਾਂਜੀ, ਆਪਣੀ ਇਹ ਛਪੜੀ ਹੈ ਜਿੱਥੇ ਆਪਣਾ ਭੋਰਾ ਸਾਹਿਬ ਦੀ, ਜਿੱਥੇ ਆਪਾਂ ਨਹਾਉਣ ਨਾਲ ਹਰੇਕ ਤਰ੍ਹਾਂ ਦਾ ਚਮੜੀ ਰੋਗ ਮਤਲਬ ਕਿ ਠੀਕ ਹੁੰਦਾ। ਬਾਕੀ ਜਾਣਕਾਰੀ ਆਪਾਂ ਬਾਈ ਜੀ ਤੋਂ ਲਵਾਂਗੇ। ਹਾਂਜੀ, ਦੱਸੋ ਜੀ, ਆਪਣੇ ਇਹਦੇ ਕੀ ਇਤਿਹਾਸਕ ਪੱਖ ਆ ਆਪਣੇ ਛਪੜੀ ਦਾ?
ਤਿੰਨ ਵਾਰੀ ਨਹਾਉਣ ਨਾਲ ਸਾਰੇ ਰੋਗ ਟੁੱਟ ਜਾਂਦੇ ਆ ਜੀ।
ਹਾਂਜੀ।
ਆ ਬੁੜੀਆਂ ਬਹੁਤ ਆ ਰਹੀਆਂ ਨਹਾਉਣ।
ਹਾਂਜੀ।
ਅੱਜ ਮੇਲਾ ਲੱਗਿਆ ਹੋਇਆ ਇੱਥੇ, ਭਰਿਆ ਹੋਇਆ।
ਹਾਂਜੀ।
ਤੇ ਤਿੰਨ ਵਾਰੀ ਨਹਾ ਕੇ ਰੋਗ ਟੁੱਟ ਜਾਂਦੇ ਆ ਸਾਰੇ।
ਠੀਕ ਹੈ ਜੀ। ਚਮੜੀ ਨਾਲ ਕਿਸੇ ਵੀ।
ਇਹਦੀ ਲੱਤ ਖਰਾਬ ਹੋਈ ਸੀ ਮੁੰਡੇ ਦੀ।
ਹਾਂਜੀ।
ਇਹਦੀ ਲੱਤ ਸਹੀ ਹੋ ਗਈ।
ਮਤਲਬ ਖੁਰਕ ਵਗੈਰਾ ਹੋਈ ਸੀ?
ਖੁਰਕ ਹੋਈ ਸੀਗੀ ਜੀ।
ਠੀਕ ਹੈ ਜੀ।
ਜਮਾਂ ਗਲ ਚੱਲੀ ਸੀ ਲੱਤ।
ਠੀਕ ਹੈ ਜੀ।
ਤੇ ਕੋਈ ਵੀ ਰੋਗ ਆ ਜਾਣੀ ਦੀਂਹਦਾ ਨਹੀਂ ਜਾਂ।
ਹਾਂਜੀ।
ਤੇ ਇੱਥੋਂ ਨਹਾ ਕੇ ਤਿੰਨ ਵਾਰੀ ਠੀਕ ਹੋ ਜਾਂਦੇ।
ਠੀਕ ਹੈ ਜੀ। ਇਹ ਤੁਸੀਂ ਇਤਿਹਾਸਕ ਆਪਣੇ ਛਪੜੀ ਦੇਖ ਸਕਦੇ ਹੋ ਭੋਰਾ ਸਾਹਿਬ ਦੀ ਜੀ, ਆਪਣੇ ਭੋਰਾ ਸਾਹਿਬ ਦੇ ਵਿੱਚ ਹੀ ਬਣੀ ਹੋਈ ਹੈ ਝਿਰੀ ਦੇ ਵਿੱਚ, ਜਿੱਥੇ ਕੋਈ ਵੀ ਆਪਣਾ ਪਰਿਵਾਰਕ ਮੈਂਬਰ ਜਿਹਦੇ ਖੁਰਕ ਵਗੈਰਾ, ਚਮੜੀ ਸੰਬੰਧਿਤ ਕੋਈ ਵੀ ਰੋਗ ਆ, ਉਹ ਇੱਥੇ ਆ ਕੇ ਆਪ ਤਿੰਨ ਮਤਲਬ ਕਿ ਦਿਨ, ਕੋਈ ਤਿੰਨ ਐਤਵਾਰ ਜਾਂ ਕੋਈ ਵੀ 3 ਦਿਨ ਲਗਾਤਾਰ ਜਾਂ ਆ ਕੇ ਇੱਥੇ ਇਸ਼ਨਾਨ ਕਰੇ ਤਾਂ ਉਹਦਾ ਚਮੜੀ ਨਾਲ ਸੰਬੰਧਿਤ ਕੋਈ ਵੀ ਰੋਗ ਆ, ਖੁਰਕ ਪਈ ਹੋਵੇ ਤਾਂ ਹਰੇਕ ਤਰ੍ਹਾਂ ਦਾ ਰੋਗ ਮਤਲਬ ਕਿ ਠੀਕ ਹੋ ਜਾਂਦਾ ਇੱਥੇ ਨਹਾਉਣ ਦੇ।
ਵਾਸਤੇ ਇੱਧਰ ਬਾਥਰੂਮ ਬਣੇ ਹੋਏ ਆ।
ਠੀਕ ਹੈ ਜੀ।
ਤੇ ਉਧਰ
ਹਾਂਜੀ, ਇੱਧਰ ਤੁਸੀਂ ਦੇਖ ਸਕਦੇ ਹੋ ਆਪਣੇ ਭੋਰਾ ਸਾਹਿਬ ਦੇ ਵਿੱਚ ਲੰਗਰ ਚੱਲ ਰਿਹਾ, ਆਪਣੇ ਜਲੇਬੀਆਂ ਦਾ, ਪੂਰੀਆਂ ਛੋਲੇ ਤੇ ਖੀਰ ਦਾ ਲੰਗਰ ਚੱਲ ਰਿਹਾ। 20 ਅੱਸੂ ਨੂੰ ਆਏ ਸਾਲ ਮਤਲਬ ਕਿ ਇੱਥੇ ਭੋਗ ਪੈਂਦਾ ਜਿਹੜਾ। ਹਾਂਜੀ, ਬਾਕੀ ਜਾਣਕਾਰੀ ਆਪਣੀ ਦੰਦੇਵਾਲ ਸਾਹਿਬ ਜੀ ਦੇਣਗੇ।
ਹਾਂਜੀ।
ਹਾਂਜੀ, ਇੱਥੇ ਅੱਜ ਬਾਬੇ ਦਾ ਦਿਨ ਹੈ। 20 ਅੱਸੂ ਪੱਕਾ ਦਿਨ ਰੱਖਿਆ ਹੋਇਆ ਜੀ ਇਹਨਾਂ ਦਾ।
ਹਾਂਜੀ।
ਹਰ ਸਾਲ ਦੀ ਤਰ੍ਹਾਂ ਇੱਥੇ ਮਨਾਇਆ ਜਾਂਦਾ।
ਹਾਂਜੀ।
ਤੇ ਬਹੁਤ ਜ਼ਿਆਦਾ ਰਿਸ਼ਤੇਦਾਰ ਵੀ ਨੇੜੇ ਨੇੜੇ ਪਿੰਡਾਂ ਦੇ ਵੀ ਸਾਰੇ ਆਉਂਦੇ ਆ।
ਹਾਂਜੀ।
ਦੂਰੋਂ ਵੀ ਆ ਜਾਂਦੇ ਆ।
ਹਾਂਜੀ।
ਤੇ ਬਾਕੀ ਜਿਵੇਂ ਤੁਹਾਨੂੰ ਦੱਸਿਆ, ਨਹਾਉਣ ਨਾਲ ਰੋਗ ਟੁੱਟਦੇ ਆ ਜੀ।
ਬਾਕੀ ਇੱਕ ਜਾਣਕਾਰੀ ਤੁਹਾਨੂੰ ਹੋਰ ਦਿੰਦੇ ਹਾਂ, ਇੱਥੇ ਆਪਣਾ ਜਿਹੜਾ ਨਹਾਉਣ ਛਪੜੀ ਬਣੀ ਹੋਈ ਆ ਅੱਜ, ਤੇ ਆਪਣੇ ਲੇਡੀਜ਼ ਲਈ, ਔਰਤਾਂ ਲਈ ਆ ਇਸ਼ਨਾਨ ਘਰ ਤੁਸੀਂ ਸਾਹਮਣੇ ਦੇਖ ਸਕਦੇ ਹੋ, ਜ਼ੂਮ ਕਰਕੇ ਤੁਹਾਨੂੰ ਦਿਖਾਉਂਦੇ ਆ ਆਪਾਂ। ਮਤਲਬ ਕਿ ਇੱਥੋਂ ਤੁਸੀਂ ਪਾਣੀ ਲੈ ਕੇ ਬਾਲਟੀ ਦੇ ਨਾਲ ਤੇ ਉੱਥੇ ਆਪ ਇਸ਼ਨਾਨ ਘਰ ਬਣਿਆ, ਇੱਥੇ ਤੁਸੀਂ ਨਹਾ ਸਕਦੇ ਆ ਆਪਣੀਆਂ ਔਰਤਾਂ ਪਾਣੀ ਨਾਲ। ਇੱਥੇ ਆਪਣੇ 3 ਦਿਨ ਮਤਲਬ ਕਿ ਲਗਾਤਾਰ, ਚਾਹੇ ਤਿੰਨ ਐਤਵਾਰ ਆ ਕੇ ਤੁਸੀਂ ਲਗਾਤਾਰ ਇੱਥੇ ਇਸ਼ਨਾਨ ਕਰਕੇ ਆਪਣੇ ਚਮੜੀ ਰੋਗਾਂ ਤੋਂ ਨਿਜਾਤ ਪਾ ਸਕਦੇ ਹੋ ਜੀ। ਚਲੋ।
ਇਹ ਬਹੁਤ ਚਿਰ ਤੋਂ ਸੇਵਾ ਕਰ ਰਿਹਾ ਪਰਿਵਾਰ।
ਹਾਂਜੀ।
ਇਹ ਬਹੁਤ ਚਿਰ ਤੋਂ ਸੇਵਾ ਕਰਦੇ ਆ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਹਾਂਜੀ।
ਇਹ ਬਹੁਤ ਚਿਰ ਤੋਂ ਇਹ ਸੇਵਾ ਕਰ ਰਹੇ ਆ।
ਠੀਕ ਹੈ ਜੀ।
ਲਓ ਜੀ, ਹੁਣ ਆਪਾਂ ਵਾਪਸ ਚਾਲੇ ਪਾ ਤੇ ਨੇ ਘਰਾਂ ਨੂੰ ਤੇ ਲੰਬੀ ਰੋਡ ਤੇ ਚੱਲ ਰਹੇ ਹਾਂ ਭੋਰਾ ਸਾਹਿਬ ਤੋਂ। ਤੇ ਵਲੌਗ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੇ ਚੰਗਾ ਲੱਗਿਆ ਤਾਂ। ਸਾਰਾ ਇਤਿਹਾਸ ਕਿੱਦਾਂ ਲੱਗਿਆ ਕਮੈਂਟ ਦੇ ਰੂਪ ਵਿੱਚ ਜਾਣਕਾਰੀ ਜ਼ਰੂਰ ਦਿਓ ਆਪਣੇ ਤਜਰਬੇ। ਇਹ ਲੰਬੀ ਰੋਡ ਆ ਗਈ ਸਾਹਮਣੇ, ਖੱਬੇ ਹੱਥ ਲੰਬੀ ਨੂੰ ਸੜਕ ਜਾਂਦੀ ਹੈ ਚੰਨੂ ਲੰਬੀ ਲਾਲ ਬਈ ਨੂੰ, ਸੱਜੇ ਹੱਥ ਗਿੱਦੜਬਾਹੇ ਨੂੰ। ਜਿੱਧਰ ਆਪਾਂ ਮੋਟਰਸਾਈਕਲ ਕੀਤਾ, ਇਹ ਲੰਬੀ ਨੂੰ ਜਾਂਦੀ ਹੈ ਸੜਕ। ਇਹ ਭੋਰਾ ਸਾਹਿਬ ਦਾ ਬੋਰਡ ਲੱਗਿਆ ਰਸਤੇ ਦੇ ਵਿੱਚ, ਜਦੋਂ ਆਪਾਂ ਗਿੱਦੜਬਾਹੇ ਤੋਂ ਆਉਂਦੇ ਹਾਂ ਇੱਧਰ ਨੂੰ ਲੰਬੀ ਥਰਾਜ ਵਾਲੇ ਕੰਨੀ ਨੂੰ, ਤੇ ਗਿੱਦੜਬਾਹੇ ਤੋਂ 2-3 ਕਿਲੋਮੀਟਰ।